ਕਰ ਸ਼ੁਰੂ।
ਰਿਹਾ ਨੀ ਓ ਜਾਂਦਾ ਹੁਣ ਤੇਰੇ ਤੋਂ ਬਗੈਰ ਨੀ, ਦਿਲ ਸਾਡਾ ਹਰ ਵੇਲੇ ਮੰਗੇ ਤੇਰੀ ਖੈਰ ਨੀ। ਰਿਹਾ ਨੀ ਓ ਜਾਂਦਾ ਹੁਣ ਤੇਰੇ ਤੋਂ ਬਗੈਰ ਨੀ, ਦਿਲ ਸਾਡਾ ਹਰ ਵੇਲੇ ਮੰਗੇ ਤੇਰੀ ਖੈਰ ਨੀ। ਜਾਨ ਨਾਲੋਂ ਵੱਧ ਬੜਾ ਕਰਦੇ ਆਂ ਚੰਨੋ ਤੈਨੂੰ ਪਿਆਰ ਬੇਹਿਸਾਬ ਨੀ। ਜਿਹੜੇ ਦਿਨ ਦਿਸਦੀ ਨਾ ਤੂੰ ਹੀਰੀਏ ਨੀ ਪੀਣੀ ਪੈਂਦੀ ਆ ਸ਼ਰਾਬ ਨੀ। ਜਿਹੜੇ ਦਿਨ ਦਿਸਦੀ ਨਾ ਤੂੰ ਹੀਰੀਏ ਨੀ ਪੀਣੀ ਪੈਂਦੀ ਆ ਸ਼ਰਾਬ ਨੀ। ਵੇ ਜਦੋਂ ਦੀਆਂ ਅੱਖਾਂ ਅਸੀਂ ਤੇਰੇ ਨਾਲ ਲਾ ਲੀਆਂ, ਕਿੰਨੀਆਂ ਮੁਸੀਬਤਾਂ ਵੇ ਝੋਲੀ ਵਿੱਚ ਪਾ ਲੀਆਂ। ਤੇਰੇ ਪਿੱਛੇ ਜੱਗ ਦੀਆਂ ਲੱਖ ਰੌਣਕਾਂ ਵੇ ਅਸਾਂ ਪੈਰਾਂ ਹੇਠਾਂ ਰੋਲੀਆਂ। ਨੀਂਦ ਨੀ ਆਉਂਦੀ ਸਾਨੂੰ ਲੱਗ ਵੇ ਗਈਆਂ ਵੇ ਚੰਨਾ ਨਸ਼ੇ ਦੀਆਂ ਗੋਲੀਆਂ। ਨੀ ਮਾਪਿਆਂ ਨੇ ਵਰ ਤੇਰਾ ਲੱਭ ਦੇਣਾ ਹੋਰ ਨੀ, ਡਾਢਿਆਂ ਦੇ ਮੂਹਰੇ ਤੇਰਾ ਚੱਲਣਾ ਨਾ ਜ਼ੋਰ ਨੀ। ਤੁਰ ਜੇਂਗੀ ਇੱਕ ਦਿਨ ਤੂੰ ਹੀਰੀਏ ਨੀ ਸਾਨੂੰ ਦੇ ਕੇ ਜਵਾਬ ਨੀ। ਜਿਹੜੇ ਦਿਨ ਦਿਸਦੀ ਨਾ ਤੂੰ ਹੀਰੀਏ ਨੀ ਪੀਣੀ ਪੈਂਦੀ ਆ ਸ਼ਰਾਬ ਨੀ।
ਸਾਗਰ ਦੇ ਬਹੁਤ ਸਾਰੇ ਗਾਣੇ ਆ ਨਾ? ਸਾਗਰ ਦੇ ਗਾਣੇ ਤੇ ਬਹੁਤ ਆ। ਇਹ ਕਿੱਥੋਂ ਸੁਣਦੀ ਐ ਇੰਨੇ ਕਵਲ?
ਕਿੱਦਾਂ?
ਗਾਣੇ ਕਿੱਥੋਂ ਸੁਣਦੀ ਤੂੰ?
ਏਦਾਂ ਪਹਿਲਾਂ ਹੀ ਚੇਤੇ ਲੱਗੇ ਲੱਗੇ ਸੁਣ ਲੈਂਦੇ ਕਿਤੇ ਤੇ ਹੋਰ ਕਿਤੇ। ਆਪਣਾ ਤੁਹਾਨੂੰ ਪਤਾ ਟਾਈਮ ਲੱਗਦਾ ਗਾਣੇ
ਨਹੀਂ ਪਾਈ।
ਉਹ ਵਿਚਾਰੀ ਉਹਲੇ ਬੱਝੀ, ਕਿਸੇ ਨੂੰ ਦੀਂਹਦੀ ਨਹੀਂ।
ਵਿਚਾਰੀ ਕਿੱਥੇ? ਉਹਦੇ ਸੇਕ ਆ ਗਿਆ ਜੇ।
ਨਹੀਂ, ਤੋਂ ਬਾਹਰ ਆ ਗਈ ਤੇ।
ਉਹ ਤੇ ਵੱਡਾ ਬੰਨਿਓ ਬਾਹਰ ਤਹਿ ਤੇ। ਨਹੀਂ, ਤਹਿ ਤੇ ਬੰਨਣੀ ਨਹੀਂ, ਇੱਥੇ ਅੰਦਰ ਬੰਨ੍ਹ ਦਿਓ, ਉਹ ਇੱਥੇ ਬੂਹੇ ਨਾਲ। ਠੰਡੇ ਥਾਂ ਤੇ ਬੰਨੋ। ਉੱਥੇ ਗਰਮੀ ਆ।
ਛਿੱਟੇ ਨਾ ਪਾਈ, ਧਿਆਨ ਨਾਲ ਖਿੱਚਦੇ ਥੱਲੇ ਥੱਲੇ ਦੀ, ਪਾਣੀ ਜਿਹਾ ਰੁੜ ਕੇ।
ਕੋਈ ਮੁਸ਼ਕਲ ਨਹੀਂ ਆ।
ਵਾਹ ਫਿਰਦੀ ਜਾਂਦੀ ਹੈ ਨਾ।
ਫਿਰੋਗੀ, ਕੋਈ ਚੱਕਰ ਨਹੀਂ।